ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਲੈ ਚੱਲੇ ਆਂ ਜੀ ਆਪਾਂ ਗੁਰਦੁਆਰਾ ਸਾਧੂਆਣਾ ਸਾਹਿਬ, ਜਿੱਥੇ ਦਾ ਇਤਿਹਾਸ ਇੱਥੇ ਦੇ ਸਰੋਵਰ ਕਰਕੇ ਬਹੁਤ ਮਸ਼ਹੂਰ ਆ, ਜਿੱਥੇ ਜਾ ਕੇ ਕਿਸੇ ਵੀ ਤਰ੍ਹਾਂ ਦਾ ਚਮੜੀ ਦਾ ਰੋਗੀ, ਚਾਹੇ ਉਹਦੇ ਫੋੜਾ ਫਿੰਸੀ ਹੈ, ਚਾਹੇ ਕਿਸੇ ਤਰ੍ਹਾਂ ਦਾ ਵੀ ਚਮੜੀ ਦਾ ਰੋਗ ਆ, ਉਹ ਠੀਕ ਹੋ ਜਾਂਦਾ ਵਾ। ਤੇ ਅੱਜ ਅਸੀਂ ਵੀ ਚੱਲੇ ਆਂ, ਪਹਿਲੇ ਪਿਛਲੇ ਐਤਵਾਰ ਵੀ ਗਏ ਸੀ, ਅੱਜ ਸੈਕਿੰਡ ਸੰਡੇ ਚੱਲੇ ਆਂ। ਰਾਹ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਰਸਤਾ। ਮੋਗੇ ਤੋਂ 6 ਕਿਲੋਮੀਟਰ ਦੀ ਦੂਰੀ ਤੇ ਹੈ ਇਹ ਗੁਰਦੁਆਰਾ ਸਾਹਿਬ, ਪਿੰਡ ਲੰਡੇਕੇ, ਜ਼ਿਲ੍ਹਾ ਮੋਗੇ ਦੇ ਵਿੱਚ ਪੈਂਦਾ ਇਹ ਗੁਰਦੁਆਰਾ ਸਾਹਿਬ। ਤੇ 5 ਐਤਵਾਰ ਦਿਲੋਂ ਮਨੋਂ ਚਿੱਤ ਨਾਲ ਜੇ ਤੁਸੀਂ ਗੁਰਦੁਆਰਾ ਸਾਹਿਬ ਇਸ਼ਨਾਨ ਕਰੋਗੇ ਤੇ ਤੁਹਾਡੇ ਹਰੇਕ ਤਰ੍ਹਾਂ ਦੇ ਦੁੱਖ ਦਲਿੱਦਰ ਦੂਰ ਹੋਣਗੇ ਵਾਹਿਗੁਰੂ ਜੀ। ਤੇ ਜ਼ਰੂਰ ਇੱਥੇ ਦੇ ਦਰਸ਼ਨ ਕਰਿਓ। ਇੱਥੇ ਸੰਤ ਸਰੂਪ ਸਿੰਘ ਤੇ ਸੰਤ ਰਾਮ ਸਿੰਘ ਜੀ ਨੇ ਸੇਵਾ ਕੀਤੀ ਸੀ, ਤਪ ਕੀਤਾ ਸੀ ਤੇ ਇੱਥੇ ਸਰੋਵਰ ਵੀ ਉਹਨਾਂ ਨੇ ਬਣਾਇਆ ਸੀ। ਤੇ ਵਾਹਿਗੁਰੂ ਜੀ, ਅਸੀਂ ਵੀ ਚੱਲੇ ਆਂ, ਤੁਹਾਨੂੰ ਦਰਸ਼ਨ ਕਰਾਨੇ ਅੱਗੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਵਾਹਿਗੁਰੂ ਜੀ, ਇਸ ਰਸਤੇ ਦੇ ਉੱਤੇ ਜੇ ਜਾਣਾ ਬਹੁਤ ਆਸਾਨ ਆ। ਇੱਥੇ ਮਾਰਬਲ ਟਾਈਲਾਂ ਦੀਆਂ ਦੁਕਾਨਾਂ ਕਾਫੀ ਆ ਤੇ ਮਾਰਬਲ ਟਾਈਲਾਂ ਦੀਆਂ ਦੁਕਾਨਾਂ ਨਾਲ ਪੈਟਰੋਲ ਪੰਪ ਆਉਂਦੇ ਹੀ ਰਹਿਣਗੇ ਤੇ ਅੱਗੇ ਜਾ ਕੇ ਗੇਟ ਆ ਜਾਂਦਾ ਗੁਰਦੁਆਰਾ ਸਾਹਿਬ ਜੀ ਦਾ, ਤੇ ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ, ਜਿੱਥੋਂ ਅੰਦਰ ਐਂਟਰ ਕਰਨਾ ਗੁਰਦੁਆਰਾ ਸਾਹਿਬ। ਲੋ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦਾ ਗੇਟ ਸਾਹਿਬ ਆ ਗਿਆ ਹੋਇਆ, Srover Saduana Sahib ਜੀ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵਾਹਿਗੁਰੂ ਜੀ, ਅਸੀਂ ਹੁਣ ਗੱਡੀ ਲਾਣ ਲੱਗੇ ਪਾਰਕਿੰਗ ਦੇ ਵਿੱਚ। ਪਾਰਕਿੰਗ ਫੀਸ ਹੈਗੀ ਆ 30 ਰੁਪਏ, ਇਹ ਪ੍ਰਾਈਵੇਟ ਆ, ਕੋਈ ਗੱਲ ਨਹੀਂ। ਜੇ ਮਹਾਰਾਜ ਦੇ ਦਰਸ਼ਨ ਕਰਨੇ ਤੇ 30 ਰੁਪਏ ਕੋਈ ਗੱਲ ਨਹੀਂ ਹੁੰਦੀ, ਇਹ ਤਾਂ ਬਹੁਤ ਥੋੜ੍ਹੀ ਜਿਹੀ ਰਕਮ ਆ। ਗੁਰੂ ਜੀ, ਸਾਡੀ ਸੰਗਤ ਆ ਚੁੱਕੀ ਹੈ ਦਰਸ਼ਨ ਕਰਨ ਮਹਾਰਾਜ ਜੀ ਦੇ। ਅਰਦਾਸ ਚੱਲਦੀ ਪਈ ਹੈ, ਹੁਣ ਅਰਦਾਸ 'ਚ ਸ਼ਾਮਿਲ ਹੋਣ ਜਾ ਰਹੇ ਹਾਂ। ਗੁਰੂ ਜੀ, ਪਵਿੱਤਰ ਸਰੋਵਰ ਦੇ, ਜਿੱਥੇ ਇਸ਼ਨਾਨ ਕਰਨ ਨਾਲ ਹਰੇਕ ਤਰ੍ਹਾਂ ਦੀ ਚਮੜੀ ਦੀ ਬਿਮਾਰੀ ਠੀਕ ਹੁੰਦੀ ਹੈ। ਤੇ ਇੱਥੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਅੱਜ ਮੱਸਿਆ ਦਾ ਦਿਹਾੜਾ ਤੇ ਅੱਜ ਅਸੀਂ ਟਾਈਮ ਨਾਲ ਪਹੁੰਚ ਚੁੱਕੇ ਹਾਂ। ਤੇ ਇੱਥੇ ਮੋਗੇ ਤੋਂ, ਅੰਮ੍ਰਿਤਸਰ ਤੋਂ, ਫਿਰੋਜ਼ਪੁਰ ਤੋਂ, ਲੁਧਿਆਣੇ ਤੋਂ, ਕਿੱਥੋਂ ਕਿੱਥੋਂ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ। ਸਾਡਾ ਜੋਇਦੀਪ ਸਿੰਘ ਵੀ ਇਸ਼ਨਾਨ ਕਰ ਰਿਹਾ। ਮਹਾਰਾਜ ਇਹਨਾਂ ਤੇ ਕਿਰਪਾ, ਚੜ੍ਹਦੀ ਕਲਾ ਬਖਸ਼ੇ ਜੀ। ਵਾਹਿਗੁਰੂ ਜੀ, ਕਰੋ ਦਰਸ਼ਨ ਪਵਿੱਤਰ ਸਰੋਵਰ ਦੇ। ਤੁਸੀਂ ਵੀ ਜ਼ਰੂਰ ਦਰਸ਼ਨ ਕਰਨ ਆਇਓ ਗੁਰਦੁਆਰਾ ਸਾਹਿਬ ਜੀ ਦੇ। ਦੇਖੋ, ਪਵਿੱਤਰ ਇਸ਼ਨਾਨ ਕਰਦੇ ਹੋਏ ਸਾਰੀਆਂ ਸੰਗਤਾਂ। ਇੱਥੇ ਆ ਕੇ ਹਰੇਕ ਤਰ੍ਹਾਂ ਦੀ ਚਮੜੀ ਦੇ ਰੋਗ ਠੀਕ ਹੋ ਜਾਂਦੇ ਆ ਤੇ ਤੁਸੀਂ ਵੀ ਆ ਕੇ ਆਪਣਾ ਰੋਗ ਮੁਕਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਗੁਰਦੁਆਰਾ ਸਾਹਿਬ ਪਿੰਡ ਲੰਡੇਕੇ, ਜ਼ਿਲ੍ਹਾ ਮੋਗਾ ਦੇ ਵਿੱਚ ਸਥਿਤ ਹੈ, ਜਿੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਅੱਗੇ ਵੀ ਮੈਂ ਦੱਸਿਆ ਸੀ ਤੇ ਹੁਣ ਫੇਰ ਗੌਰ ਕਰੋ।
ਜਿੱਥੇ ਸੰਤ ਸਰੂਪ ਸਿੰਘ ਤੇ ਸੰਤ ਰਾਮ ਸਿੰਘ ਜੀ, ਜੋ ਸੱਚਖੰਡ ਵਾਸੀ ਜੀ ਹੈਗੇ, ਉਹਨਾਂ ਨੇ ਸੇਵਾ ਕੀਤੀ ਤੇ ਤਪ ਸਥਾਨ ਦੇ ਉੱਤੇ ਤਪ ਕੀਤੇ। ਤੇ ਇਹ ਸਾਧੂਆਣਾ ਸਾਹਿਬ ਗੁਰਦੁਆਰਾ ਸਾਹਿਬ ਪਿੰਡ ਲੰਡੇਕੇ ਸਥਿਤ ਹੈ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਆ। ਦਰਸ਼ਨ ਕਰੋ ਜੀ।
ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ, ਉਹ ਜਹਾਜ਼ ਚੜ੍ਹਾਉਂਦੇ ਨੇ। ਚਮੜੀ ਦੇ ਰੋਗ ਠੀਕ ਹੁੰਦੇ ਨੇ, ਘੋੜੇ ਵਰਗੇ ਜਿਹੜੇ ਹੋ ਜਾਂਦੇ ਨੇ, ਘੋੜੇ ਚੜ੍ਹਦੇ ਨੇ। ਬਹੁਤ ਵਧੀਆ ਜਗ੍ਹਾ ਬਣੀ ਹੋਈ ਆ। ਮਹਾਰਾਜ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਨੇ ਰੰਗ ਲਾਏ ਹੋਏ ਨੇ ਜੀ। ਨਿਸ਼ਾਨ ਸਾਹਿਬ। ਲੰਗਰ ਪਾਣੀ ਦੀ ਸੇਵਾ ਜੀ 24 ਘੰਟੇ ਇੱਥੇ। ਅੱਜ ਐਤਵਾਰ ਨੂੰ ਤਾਂ ਬਹੁਤ ਸੰਗਤ ਆਉਂਦੀ ਹੈ ਜੀ। ਆਪਣੀ ਤੰਦਰੁਸਤੀ ਲਈ ਮਨੋਕਾਮਨਾਵਾਂ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ ਨੇ, ਉਹ ਸਾਰੇ ਇੱਥੇ ਆ ਕੇ ਫਿਰ ਸ਼ਰਧਾ ਨਾਲ ਸਿਰ ਝੁਕਾਉਂਦੇ ਨੇ।
ਪਵਿੱਤਰ ਦਾਲ ਜੀ ਤੇ ਪਵਿੱਤਰ ਪ੍ਰਸ਼ਾਦਾ ਜੀ ਦੀ ਤਸਵੀਰਾਂ ਤੇ ਤਪ ਸਥਾਨ, ਦਰਸ਼ਨ ਕਰੋ ਜੀ। ਦਰਸ਼ਨ ਕਰੋ ਜੀ ਤਪ ਸਥਾਨਾਂ ਦੇ। ਕਿਹਾ ਜਾਂਦਾ ਕਿ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਾਫੀ ਸਾਧੂ ਆਉਂਦੇ ਹੁੰਦੇ ਸੀਗੇ ਉਸ ਟਾਈਮ ਦੇ ਵਿੱਚ, ਤਾਂਹੀਓ ਇਸ ਗੁਰਦੁਆਰੇ ਦਾ ਨਾਮ ਸਾਧੂਆਣਾ ਸਾਹਿਬ ਪੈ ਗਿਆ। ਇਸ ਲਈ ਇੱਥੇ ਦੀ ਬਹੁਤ ਮਹਾਨਤਾ ਵਾ, ਜ਼ਰੂਰ ਦਰਸ਼ਨ ਕਰਨ ਆਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲੋ ਸੰਗਤੋ ਜੀ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਇੱਥੇ ਦੁਕਾਨਾਂ ਸੰਡੇ ਦੀ ਸੰਡੇ ਲੱਗੀਆਂ ਹੀ ਰਹਿੰਦੀਆਂ ਤੇ ਸੰਡੇ ਦੀ ਸੰਡੇ ਹਜੇ 9:30 ਹੋਏ ਆ ਤੇ ਕਹਿੰਦੇ 1 ਲੱਖ ਤੱਕ ਦੀ ਦੁਨੀਆ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਹੁਣ ਅਸੀਂ ਚੱਲੇ ਹਾਂ। ਲੋ ਸੰਗਤ ਜੀ, ਹੁਣ ਅਸੀਂ ਜਾ ਰਹੇ ਹਾਂ। ਦਰਸ਼ਨ ਬਹੁਤ ਵਧੀਆ ਵਧੀਆ ਹੋ ਗਏ ਤੇ ਹੁਣ ਅਸੀਂ ਵਾਪਸੀ ਨੂੰ ਫੜਿਆ ਹੋਇਆ ਹੁਣ ਰਾਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਰਸ਼ਨ ਬਹੁਤ ਵਧੀਆ ਵਧੀਆ ਹੋਏ ਤੇ ਸੰਗਤ ਜੀ, ਜ਼ਰੂਰ ਦਰਸ਼ਨ ਕਰਨ ਆਉਣਾ ਜੀ ਇੱਥੇ। ਤੇ ਜੇ ਸਾਡਾ ਬਲੌਗ ਤੁਹਾਨੂੰ ਪਸੰਦ ਆਇਆ ਤੇ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਜਿਹੜੇ ਨਵੇਂ ਸਾਡੇ ਸਬਸਕ੍ਰਾਈਬਰ ਆ ਰਹੇ ਹਨ, ਉਹ ਜ਼ਰੂਰ ਲਾਈਕ ਕਰਨ ਤੇ ਸ਼ੇਅਰ ਜ਼ਰੂਰ ਕਰਨ ਅੱਗੇ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।